Ludhiana ਦੇ ਮਾਤਾ ਰਾਣੀ ਚੌਂਕ ਨਗਰ ਨਿਗਮ ਜ਼ੋਨ ਏ ਦੇ ਵਿੱਚ ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਵੱਲੋਂ ਵਾਈਸ ਚੇਅਰਮੈਨ ਨਰੇਸ਼ ਧਿੰਗਾਨ ਦੀ ਅਗਵਾਈ ਦੇ ਹੇਠ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਪ੍ਰਬੰਧਕਾਂ ਨੇ ਦੱਸਿਆ ਕਿ ਜੋ ਲੰਬੇ ਸਮੇਂ ਤੋਂ ਮੁਲਾਜ਼ਮਾਂ ਸਾਥੀਆਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਦੇ ਬਾਰੇ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੋ ਕਾਰਪੋਰੇਸ਼ਨ 'ਚ ਕੰਮ ਕਰ ਰਹੇ ਮੁਲਾਜ਼ਮ ਸਾਥੀਆਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾਵੇ।
ਨਗਰ ਨਿਗਮ ਕਰਮਚਾਰੀ ਯੂਨੀਅਨ ਦੇ ਬਹੁਤ ਹੀ ਸਤਿਕਾਰਯੋਗ ਵੀਰ ਸ਼੍ਰੇਸ਼ ਨਰੇਸ਼ ਧਗਾਨ ਜੀ ਨੇ ਜੋ ਮੈਨੂੰ ਅੱਜ ਜ਼ਿੰਮੇਵਾਰੀ ਦਿੱਤੀ ਆ, ਔਰ ਪਹਿਲਾਂ ਵੀ ਇਹ ਜ਼ਿੰਮੇਵਾਰੀ ਨਿਭਾ ਰਿਹਾ ਵਾਂ, ਆਪਣੇ ਸੱਚੇ ਦਿਲੋਂ ਇਹ ਜ਼ਿੰਮੇਵਾਰੀ ਨਿਭਾਊਂਗਾ। ਜਿੱਥੇ ਵੀ ਸਮਾਜ ਦਾ ਕੋਈ ਕੰਮ ਹੋਇਆ, ਪਹਿਲ ਦੇ ਆਧਾਰ ਤੇ ਕਰਾਵਾਂਗੇ। ਔਰ ਮੈਂ ਦਿਲ ਦੀ ਗਹਿਰਾਈਆਂ ਵਿੱਚੋਂ ਵੀਰ ਸ਼੍ਰੇਸ਼ ਨਰੇਸ਼ ਧਗਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਔਰ ਧੰਨਵਾਦ ਕਰਦਾ ਉਹਨਾਂ ਦਾ, ਉਹਨਾਂ ਨੇ ਮੈਨੂੰ ਇਹ ਮਾਣ ਬਖਸ਼ਿਆ। ਧੰਨਵਾਦ, ਜੈ ਵਾਲਮੀਕੀ।
ਨਗਰ ਨਿਗਮ ਕਰਮਚਾਰੀ ਯੂਨੀਅਨ ਜੋ ਮੁਲਾਜ਼ਮਾਂ ਦੀ ਜਥੇਬੰਦੀ ਹੈ, ਲੰਬੇ ਸਮੇਂ ਤੋਂ ਇਹਦਾ ਚੋਣ ਜਿਹੜਾ ਵਾ ਦੋ ਸਾਲ ਕਰੀਬ ਹੋ ਗਏ ਸੀ, ਜਦ ਕਿ ਅਸੀਂ ਇੱਕ ਸਾਲ ਬਾਅਦ ਇਹਦਾ ਚੋਣ ਕਰਦੇ ਹਾਂ। ਤਾਂ ਅੱਜ ਦੁਬਾਰਾ ਤੋਂ ਫਿਰ ਯੂਨੀਅਨ ਦਾ ਗਠਨ ਕੀਤਾ ਗਿਆ ਵਾ, ਜਿਹਦੇ ਵਿੱਚ ਅਸੀਂ ਦੋ ਵਾਈਸ ਚੇਅਰਮੈਨ ਵੀਰ ਮਦਨ ਲਾਲ ਜੋਤ ਜੀ ਅਤੇ ਨੀਰਜ ਸੁਭਾਉ ਜੀ ਨੂੰ ਲਾਇਆ ਵਾ। ਯੂਨੀਅਨ ਦਾ ਜਿਹੜਾ ਪ੍ਰਧਾਨ ਹੈ, ਵੀਰ ਵਿੱਕੀ ਰੇਹਲਾ ਜੀ ਨੂੰ ਲਾਇਆ ਵਾ। ਇਹਨਾਂ ਦਾ ਨਾਲ ਦੋ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਆ, ਜਿਹਦੇ ਵਿੱਚ ਵੀਰ ਪਿੰਕਾ ਚੰਡਾਲੀਆ ਜੀ ਅਤੇ ਵੀਰ ਸੁਭਾਸ਼ ਸੋਦੇ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ ਨਿਯੁਕਤ ਕੀਤਾ ਵਾ। ਨਾਲ ਤਿੰਨ ਵਾਈਸ ਪ੍ਰਧਾਨ ਲਾਏ ਆ, ਜਿਹਦੇ ਵਿੱਚ ਵੀਰ ਰਜੇਸ਼ ਟਾਕ ਜੀ, ਬਬਲੂ ਧਿੰਗਾਨ ਜੀ ਅਤੇ ਉਹਨਾਂ ਦੇ ਨਾਲ ਕਿਹੜੇ ਲਾਏ ਸੀ ਤੁਸੀਂ? ਸ਼ਨੀ ਭੱਟੀ ਜੀ ਨੂੰ ਵਾਈਸ ਪ੍ਰਧਾਨ ਜਿਹੜਾ ਵਾ ਉਹ ਨਿਯੁਕਤ ਕਰਤਾ ਵਾ- ਕੀਤਾ ਜਾਂਦਾ ਵਾ ਅਤੇ ਜਨਰਲ ਸਕੱਤਰ ਜਿਹੜਾ ਵਾ ਸੁਮਿਤ ਚੌਟਾਲਾ ਜੀ ਨੂੰ ਅਤੇ ਯੂਨੀਅਨ ਦਾ ਜਿਹੜਾ ਕੈਸ਼ੀਅਰ ਆ ਵੀਰ ਵਰੁਣ ਰਾਜ ਜੀ ਨੂੰ ਜਿਹੜਾ ਵਾ ਨਿਯੁਕਤ ਕੀਤਾ ਗਿਆ ਵਾ। ਇਹਦੇ ਨਾਲ ਨਾਲ ਸਕੱਤਰ ਅਤੇ ਜੁਆਇੰਟ ਜਿਹੜੇ ਆ ਸਕੱਤਰ ਨਿਯੁਕਤ ਕੀਤੇ ਆ। ਤਾਂ ਸਭ ਤੋਂ ਪਹਿਲਾਂ ਨਵ ਨਿਯੁਕਤ ਟੀਮ ਨੂੰ ਵਧਾਈ ਦਿੰਦਾ ਮੈਂ ਔਰ ਇਹ ਆਸ ਵੀ ਕਰਦਾ ਮੈਂ ਕਿ ਇਹ ਜਿਹੜੀ ਟੀਮ ਬਣੀ ਆ, ਇਹ ਟੀਮ ਮੁਲਾਜ਼ਮਾਂ ਦੇ ਭਲਾਈ ਦੇ ਲਈ, ਮੁਲਾਜ਼ਮਾਂ ਦੇ ਜਿਹੜੇ ਰੁਕੇ ਹੋਏ ਕੰਮ ਹੈ, ਉਹ ਪਹਿਲ ਦੇ ਆਧਾਰ ਤੇ ਕਰਾਉਣਗੇ, ਜਿਹਦੇ ਵਿੱਚ ਲੰਬੇ ਸਮੇਂ ਤੋਂ ਜਿਹੜੇ ਲੋਕ ਸਾਡੇ ਵੀਰ ਜਿਹੜੇ ਮੁਲਾਜ਼ਮ ਹੈ ਕੰਮ ਕਰ ਰਹੇ ਸੀ, ਉਹ ਭਾਵੇਂ ਓਵਰਏਜ ਹੋ ਚੁੱਕੇ ਆ, ਕੱਚੇ ਮੁਲਾਜ਼ਮ ਹੈ, ਮਾਲੀ ਬੇਲਦਾਰ ਹੈ, ਸਫਾਈ ਸੇਵਕ ਹੈ, ਸੀਵਰਮੈਨ ਹੈ, ਡਰਾਈਵਰ ਹੈ। ਉਹਨਾਂ ਤੋਂ ਇਲਾਵਾ ਇਹ ਮੁਲਾਜ਼ਮਾਂ ਦੀ ਜਿਹੜੀਆਂ ਸਮੱਸਿਆਵਾਂ ਬਹੁਤ ਵੱਡੇ ਪੱਧਰ ਤੇ ਆ, ਜਿਨ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ।
Ludhiana Live ਦੇ ਲਈ ਟਿੰਕਾ ਛੱਟ ਦੀ ਰਿਪੋਰਟ।